ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਆ ਤੁਸੀਂ ਠੀਕ ਠਾਕ ਹੋਵੋਗੇ ਜੀ। ਹਾਂਜੀ, ਦੇਖੋ 2-200 ਵਾਲੇ ਸੂਟ ਆਪਾਂ ਲੈ ਕੇ ਆ ਚੁੱਕੇ ਹਾਂ ਜੀ। ਭੈਣਾਂ ਫੋਟੋਜ਼ ਮੰਗ ਰਹੀਆਂ ਸੀ, ਆਪਾਂ ਫੋਟੋਜ਼ ਨਹੀਂ ਪ੍ਰੋਵਾਈਡ ਕਰਵਾ ਸਕਦੇ ਜੀ, ਤੇ ਇਸ ਲਈ ਨਾ ਆਪਾਂ ਵੀਡੀਓ ਹੀ ਬਣਾ ਰਹੇ ਹਾਂ ਜੀ। ਦੇਖਿਓ, 2-200 ਵਾਲੇ ਸੂਟ ਨੇ, ਮਿਕਸ ਕਾਟਨ ਹੋਊਗੀ ਜੀ, ਪਿਓਰ ਕਾਟਨ ਨਹੀਂ ਹੋਊਗੀ, ਕਿਉਂਕਿ ਇੰਨੇ ਘੱਟ ਰੇਂਜ ਦੇ ਵਿੱਚ ਪਿਓਰ ਕਾਟਨ ਨਹੀਂ ਮਿਲੇਗੀ ਤੁਹਾਨੂੰ। ਤੇ ਕਲਰ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਸਾਨੂੰ। ਸ਼ਿਪਿੰਗ 60 ਰੁਪਏ ਜੀ ਐਕਸਟਰਾ ਹੋਏਗੀ। ਦੇਖੋ ਜੀ, ਤੇ ਨੈਕਸਟ ਆ ਗਏ ਜੀ ਖਾਦੀ ਕਾਟਨ ਦੇ ਸੂਟ। ਇਹ ਵੀ 2-200 ਰੁਪਏ ਦੇ ਮਿਲਣਗੇ ਜੀ ਤੁਹਾਨੂੰ। 5 ਮੀਟਰ ਕੱਟ ਰਹੂਗੀ ਪ੍ਰੋਪਰ। ਆ ਹੈਗਾ ਜੀ ਨੈਕਸਟ, ਇਹ ਵੀ ਹੈਗਾ 200 ਰੁਪਏ ਦਾ ਸੂਟ ਜੀ। ਆ ਹੈਗਾ ਜੀ ਨੈਕਸਟ, ਇਹ ਹੈਗਾ ਜੀ 250 ਰੁਪਏ ਦਾ suit, mix cotton with cotton ਮਲ ਦੁਪੱਟਾ। ਇਹਦੇ ਵਿੱਚ ਕਲਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਪ੍ਰੋਪਰ 5 ਮੀਟਰ ਕੱਟ ਦਾ ਸੂਟ ਰਹੂਗਾ ਜੀ ਇਹ। ਇੱਕ ਇਹਦੇ ਵਿੱਚ ਨੈਕਸਟ ਕਲਰ ਆ ਰਿਹਾ ਜੀ, ਦੇਖੋ ਇਹ ਵੀ ਬਹੁਤ ਸੋਹਣਾ ਕਲਰ ਹੈ। ਆ ਹੈਗਾ ਜੀ ਇਹਦੇ ਨਾਲ ਦੁਪੱਟਾ। 200-250 ਰੁਪਏ 'ਚ ਵੀ ਕੁਝ ਵੀ ਨਹੀਂ ਆਉਂਦਾ ਜੀ, ਤੁਹਾਨੂੰ ਦੁਪੱਟਾ ਸੂਟ ਮਿਲ ਰਿਹਾ ਇਹ ਜੀ 250 ਦੇ। ਤੇ ਆ ਹੈਗਾ ਜੀ ਨੈਕਸਟ, ਇਹ ਹੈਗਾ 200 ਰੁਪਏ ਦਾ ਜੀ। ਆ ਵੀ ਹੈਗਾ ਜੀ 200 ਦਾ। ਜਿਹੜੀਆਂ ਭੈਣਾਂ ਕਹਿ ਰਹੀਆਂ ਸੀ ਕਿ ਸਾਨੂੰ 200 ਵਾਲੇ ਸੂਟ ਚਾਹੀਦੇ ਆ ਜੀ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋ। ਸਿਰਫ ਔਰ ਸਿਰਫ 200 ਦਾ ਸੂਟ ਮਿਲੂਗਾ, ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ। ਆ ਵੀ ਹੈਗਾ ਜੀ 200 ਰੁਪਏ ਦਾ। ਆ ਹੈਗਾ ਜੀ ਨੈਕਸਟ, ਇਹ ਵੱਡੇ ਪੰਨੇ ਵਾਲਾ ਮਿਲੂਗਾ ਜੀ ਤੁਹਾਨੂੰ, ਇਹ ਵੀ 200 ਦਾ ਮਿਲੂਗਾ। ਆ ਹੈਗਾ ਜੀ ਮਿਕਸ ਕਾਟਨ, 200 ਰੁਪਏ ਦਾ ਸੂਟ। ਕਲਰ ਡਿਜ਼ਾਈਨ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਮਿਕਸ ਕਾਟਨ ਹੋਊਗੀ ਜੀ। ਭੈਣਾਂ ਪਲੀਜ਼ ਬਾਰ-ਬਾਰ ਨਾ ਪੁੱਛਿਆ ਕਰੋ ਕਿ ਕਿਹੜਾ ਫੈਬਰਿਕ ਆ, ਪੂਰੀ ਵੀਡੀਓ ਦੇਖਿਆ ਕਰੋ, ਉਹਦੇ ਵਿੱਚ ਆਪਾਂ ਫੁੱਲ ਡਿਟੇਲ ਦੱਸਦੇ ਹਾਂ ਜੀ। ਇਹ 2-200 ਵਾਲੇ ਸੂਟ ਨੇ, ਮਿਕਸ ਕਾਟਨ ਸਟੱਫ, 5 ਮੀਟਰ ਕੱਟ ਰਹੂਗੀ। ਆ ਹੈਗਾ ਜੀ 250 ਵਾਲਾ, ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਏ ਸੀਗੇ ਦੁਪੱਟੇ ਦੇ ਨਾਲ। ਇਹ ਵੀ ਡੇਲੀ ਵੇਅਰ ਵਾਸਤੇ ਵਧੀਆ ਸਟੱਫ ਹੁੰਦਾ ਜੀ। ਨੈਕਸਟ ਫਿਰ ਆ ਗਿਆ ਜੀ 200 ਰੁਪਏ ਵਾਲਾ।
ਨੈਕਸਟ ਫਿਰ ਆ ਗਿਆ ਜੀ 200 ਵਾਲਾ। ਇਹ ਸਾਰੇ 2-200 ਦੇ ਸੂਟ ਮਿਲਣਗੇ ਜੀ ਤੁਹਾਨੂੰ। ਨੈਕਸਟ ਆ ਗਿਆ ਜੀ 250 ਰੁਪਏ ਦਾ suit, mix cotton with dupatta, white bottom ਹੋਏਗੀ ਨਾਲ, ਗ੍ਰੀਨ ਸ਼ਰਟ ਹੋਏਗੀ ਜੀ। ਆ ਵੀ ਹੈਗਾ ਜੀ 250 ਦਾ, ਸ਼ਿਫੋਨ ਦਾ ਦੁਪੱਟਾ ਨਾਲ ਮਿਲੂਗਾ ਤੁਹਾਨੂੰ। ਸ਼ਰਟ ਤੇ ਇਸ ਤਰ੍ਹਾਂ ਐਮਬੋਇਡਰੀ ਹੋਏਗੀ ਜੀ। ਆ ਵੀ ਹੈਗਾ ਜੀ ਨੈਕਸਟ 250 ਵਾਲਾ। ਆ ਵੀ ਮਿਲੂਗਾ ਜੀ 200 ਦਾ, tie and dye muslin. Next ਫਿਰ ਆ ਗਿਆ ਜੀ ਟਾਈ ਐਂਡ ਡਾਈ ਮਸ਼ਲੀਨ। ਸਿਰਫ ਔਰ ਸਿਰਫ 200 ਰੁਪਏ ਦੇ ਤੁਹਾਨੂੰ ਸੂਟ ਮਿਲਣਗੇ ਜੀ ਅੱਜ ਵਾਲੀ ਵੀਡੀਓ 'ਚ ਜਿੰਨੇ ਵੀ ਸੂਟ ਨੇ। ਆ ਵੀ ਹੈਗਾ ਜੀ 200 ਦਾ। ਤੇ ਜਲਦੀ ਜਲਦੀ ਹੁਣ ਤੁਸੀਂ ਆਪਣਾ ਆਰਡਰ ਬੁੱਕ ਕਰਵਾਓ ਜੀ। ਧੰਨਵਾਦ।